ਅੱਜ ਬਹੁਤ ਹੀ ਵਡਭਾਗਾ ਸਮਾਂ ਕਿ ਤੁਸੀਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ, ਇਹ ਸਥਾਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਚਰਨ ਛੋਹ ਗੰਗਾ ਦੇ ਵਿੱਚ ਬੈਠ ਕੇ, ਉਹਨਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਬਾਣੀ ਦਾ ਨਿੱਘ ਮਾਣ ਰਹੇ ਹੋ ਤੇ ਵਧਾਈ ਦੇ ਪਾਤਰ ਹਨ। ਸਾਡੇ ਸਮਾਜ ਦੇ ਕਹਿੰਦੇ ਸੰਤ ਤੇ ਸਿਪਾਹੀ, ਅਸੀਂ ਤਾਂ ਮਹਾਪੁਰਸ਼ਾਂ ਨੂੰ ਇਹੀ ਕਹੀਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਦੇ ਸੰਤ ਵੀ ਤੇ ਸਿਪਾਹੀ ਵੀ, ਸੰਤ ਸੁਰਿੰਦਰ ਦਾਸ ਜੀ ਤੇ ਉਹਨਾਂ ਦੇ ਸੁਪੁੱਤਰ ਬਹੁਤ ਹੀ ਸਤਿਕਾਰਯੋਗ ਜਗਦੀਸ਼ ਦਾਸ ਜੀ, ਜੋ ਹਮੇਸ਼ਾ ਆਦਿ ਧਰਮ ਮਿਸ਼ਨ ਦੇ ਹਰੇਕ ਕੰਮ ਉੱਤੇ ਬੜੇ ਹੀ ਅਨੁਸ਼ਾਸਨਿਕ ਤਰੀਕੇ ਦੇ ਨਾਲ ਪਹਿਰਾ ਦਿੰਦੇ ਹਨ, ਜੋ ਉਹਨਾਂ ਦੀ ਸੋਚ ਲਗਨ ਦੇ ਨਾਲ ਅੱਜ ਜੋ ਇਹ ਤੁਸੀਂ ਐਡਾ ਵੱਡਾ ਜੋ ਵਿਸ਼ਾਲ ਇਕੱਠ ਦੇਖ ਰਹੇ ਹੋ, ਇਹ ਇੱਕ ਬਹੁਤ ਵੱਡੀ ਤਪੱਸਿਆ ਹੈ। ਤੇ ਮੈਂ ਸੰਤ ਸੁਰਿੰਦਰ ਦਾਸ ਜੀ ਮਹਾਰਾਜ ਜੋ ਇੱਥੇ ਸੇਵਾ ਕਰਦੇ ਨੇ, ਮੈਂ ਅਕਸਰ ਦੇਖਿਆ ਕਿ ਜਿਹੜੇ ਸੰਤ ਸਮਾਜ ਹੁੰਦੇ ਆ, ਕਈ ਵੇਲੇ ਕਿ ਵੀਆਈਪੀ ਕਲਚਰ ਦੇ ਵਿੱਚੋਂ ਵੀ ਗੁਜ਼ਰਨਾ ਪੈਂਦਾ, ਪਰ ਇੱਥੇ ਜੋ ਸੰਤ ਸੁਰਿੰਦਰ ਦਾਸ ਜੀ ਆ, ਇਹਨਾਂ ਨੂੰ ਕੋਈ ਵੀ ਆਮ ਬੰਦਾ ਆ ਕੇ ਮਿਲ ਸਕਦਾ। ਮੈਂ ਤਕਰੀਬਨ ਮੈਨੂੰ ਇੱਥੇ ਆਉਂਦਿਆਂ ਨੂੰ ਅੱਠ ਤੋਂ ਦਸ ਸਾਲ ਹੋ ਗਏ ਆ ਤੇ ਇਹੋ ਜਿਹਾ ਕਲਚਰ ਮੈਂ ਕਿਤੇ ਹੋਰ ਨਹੀਂ ਦੇਖਿਆ। ਤੇ ਮੈਂ ਅੱਜ ਜਦੋਂ ਆਇਆ ਤੇ ਇੱਥੇ ਸਿਕਿਉਰਿਟੀ ਗਾਰਡ ਬੈਠੇ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਮਹਾਰਾਜ ਕਿੱਥੇ? ਕਹਿੰਦੇ ਯਾਰ ਸਾਨੂੰ ਤਾਂ ਬਾਹਰ ਬਿਠਾਤਾ, ਮਹਾਰਾਜ ਆਪ ਸੰਗਤ ਨੂੰ ਮਿਲ ਰਹੇ ਆ। ਸੋ ਕਹਿੰਦੇ ਆ ਨਾ ਕਿ ਜਿਹਨੂੰ ਸਮਾਜ ਦਾ ਫਿਕਰ ਹੋਵੇ, ਜਿਹਨੂੰ ਸਮਾਜ ਨੂੰ ਅੱਗੇ ਲੈ ਕੇ ਜਾਣ ਦਾ ਹਮੇਸ਼ਾ ਜਜ਼ਬਾ ਹੋਵੇ, ਉਹ ਫਿਰ ਨਾ ਤਾਂ ਸੌਂਦੇ ਆ ਤੇ ਨਾ ਸੰਗਤ ਨੂੰ ਸੌਣ ਦਿੰਦੇ। ਉਹ ਕਹਿੰਦੇ ਆਓ ਆਪਾਂ ਜਿਸ ਤਰ੍ਹਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਲਗਾਤਾਰ ਦਿਨ ਰਾਤ ਨਾ ਸੌਂ ਕੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੇ ਵਿੱਚ ਸੰਵਿਧਾਨ ਲਿਖ ਕੇ ਅੱਜ ਸਾਨੂੰ ਐਡਾ ਮਾਣ ਬਖਸ਼ਿਆ। ਕਹਿੰਦੇ ਆ ਕਿ ਆਪ ਸਭ ਨੂੰ ਪਤਾ ਹੋਣਾ ਕਿ ਔਰਤ ਜਾਤ ਨੂੰ ਪੈਰਾਂ ਦੀ ਜੁੱਤੀ ਸਮਝਿਆ ਜਾਂਦਾ ਸੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਹਿੰਦੂ ਕੋਡ ਬਿੱਲ ਦੀਆਂ ਜੰਜੀਰਾਂ ਨੂੰ ਤੋੜ ਕੇ ਭਾਰਤੀ ਨਾਰੀ ਨੂੰ ਪੈਰਾਂ ਦੀ ਜੁੱਤੀ ਤੋਂ ਸਿਰ ਦਾ ਤਾਜ ਬਣਾ ਦਿੱਤਾ। ਉਹ ਇਹੀ ਸੀ ਕਿ ਉਸ ਮਿਸ਼ਨ ਤੇ ਅੱਗੇ ਵੀ ਪਹਿਰਾ ਦੇਣਾ ਆ। ਉਸ ਅੱਗੇ ਮਿਸ਼ਨ ਤੇ ਪਹਿਰਾ ਦੇਣ ਲਈ ਸਾਡਾ ਸੰਤ ਸਮਾਜ ਅੱਗੇ ਆਇਆ, ਚਾਹੇ ਡੇਰਾ ਬੱਲਾ ਹੋਵੇ, ਚਾਹੇ ਸਾਡਾ ਸੰਤ ਸਮਾਜ ਚਰਨ ਛੋਹ ਗੰਗਾ ਹੋਵੇ, ਇਹ ਸਭ ਸਾਡਾ ਸੰਤ ਸਮਾਜ ਇੱਕ ਹੀ ਹੈ। ਕਿਉਂਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਬਾਣੀ ਦੇ ਵਿੱਚ ਵੀ ਲਿਖਿਆ ਹੈ ਨਾ ਕਿ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਸਾਡਾ ਸੰਤ ਸਮਾਜ ਤਾਂ ਸਾਨੂੰ ਇੱਕ ਰਹਿਣ ਲਈ ਪ੍ਰੇਰਿਤ ਕਰਦਾ। ਔਰ ਮੈਂ ਸੰਤ ਸੁਰਿੰਦਰ ਦਾਸ ਜੀ ਮਹਾਰਾਜ ਔਰ ਪੂਰੀ ਪ੍ਰਬੰਧਕ ਕਮੇਟੀ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬੇਗਮਪੁਰਾ ਟਾਈਗਰ ਫੋਰਸ ਹਮੇਸ਼ਾ ਇਸ ਧਾਰਮਿਕ ਸਥਾਨ ਤੇ ਜਦੋਂ ਕਦੇ ਵੀ ਸਾਡਾ ਸੰਤ ਸਮਾਜ ਸਾਨੂੰ ਆਵਾਜ਼ ਲਾਵਾਂਗੇ ਲਾਵੇਗਾ ਤੇ ਅਸੀਂ ਹਮੇਸ਼ਾ ਤਨ ਮਨ ਤੇ ਧਨ ਦੇ ਨਾਲ ਇਹਨਾਂ ਦੇ ਨਾਲ ਖੜੇ ਹਾਂ। ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਸੀਗਾ ਸੰਤ ਸੁਰਿੰਦਰ ਦਾਸ ਜੀ ਮਹਾਰਾਜ ਜੀ ਨੂੰ ਕਿ ਜੇਕਰ ਸਾਡੇ ਸਿਰਾਂ ਦੀ ਵੀ ਲੋੜ ਪੈ ਗਈ ਤੇ ਸਾਨੂੰ ਤੁਸੀਂ ਸਿਰਫ ਇੱਕ ਸੁਨੇਹਾ ਲਾਉਣਾ, ਕਿਉਂਕਿ ਅਸੀਂ ਤਾਂ ਹਮੇਸ਼ਾ ਸਮਾਜ ਦੇ ਲਈ ਖੜੇ ਹਾਂ ਤੇ ਖੜੇ ਰਵਾਂਗੇ। ਪਿੱਛੇ ਜੇ ਇੱਕ ਲੇਡੀਜ਼ ਨੂੰ ਇਨਸਾਫ ਦਿਵਾਉਣ ਵਾਸਤੇ ਸਾਡੇ ਬੇਗਮਪੁਰਾ ਟਾਈਗਰ ਫੋਰਸ ਦੇ ਯੋਧੇ ਤਿੰਨ ਤੋਂ ਚਾਰ ਦਿਨ ਆਪਾਂ ਜੇਲ੍ਹ ਦੇ ਵਿੱਚ ਵੀ ਰਹੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਕਿਰਤ ਕਰਦੇ ਹਾਂ। ਨਾ ਸਾਡੇ ਵਿੱਚ ਕੋਈ ਬੇਈਮਾਨੀ ਦਾ ਇਹੋ ਜਿਹਾ ਕੋਈ ਤੱਤ ਤੁਹਾਨੂੰ ਮਿਲੇਗਾ। ਸਾਡੇ ਬਾਰੇ ਜਿੱਥੋਂ ਮਰਜ਼ੀ ਪੁੱਛ ਲਿਓ। ਅਸੀਂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ ਜੀ, ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਆਪਣੇ ਆਦਰਸ਼ ਮੰਨਦੇ ਹਾਂ। ਔਰ ਮੈਂ ਇੱਕ ਹੋਰ ਸੁਨੇਹਾ ਦੇਣਾ ਚਾਹੁੰਦਾ ਇਸ ਮੰਚ ਦੇ ਉੱਪਰ। ਸੰਤ ਸੁਰਿੰਦਰ ਦਾਸ ਜੀ ਨਾਲ ਜਦੋਂ ਹਮੇਸ਼ਾ ਆਪਾਂ ਗੱਲ ਕਰਦੇ ਹੁੰਦੇ ਤੇ ਉਹ ਇੱਕੋ ਹੀ ਗੱਲ ਕਹਿੰਦੇ ਕਿ ਆਪਾਂ ਆਪਣੇ ਸਮਾਜ ਨੂੰ ਇੱਕੋ ਹੀ ਸੁਨੇਹਾ ਦੇਣਾ, ਪੜੋ, ਜੁੜੋ, ਸੰਘਰਸ਼ ਕਰੋ ਤੇ ਪਹਿਰਾ ਦੇਣਾ। ਸਭ ਤੋਂ ਪਹਿਲਾਂ ਪੜ੍ਹਨਾ ਕਦੋਂ? ਜਦੋਂ ਅਸੀਂ ਤਿੰਨ ਟਾਈਮ ਦੀ ਰੋਟੀ ਦਾ ਖਰਚਾ ਘਟਾ ਕੇ ਦੋ ਟਾਈਮ ਰੋਟੀ ਖਾਣੀ, ਇੱਕ ਟਾਈਮ ਦੀ ਆਪਾਂ ਰੋਟੀ ਦਾ ਖਰਚਾ ਆਪਣੇ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਦੇਣਾ। ਆਈਪੀਐਸ, ਆਈਏਐਸ, ਵੱਡੇ ਵੱਡੇ ਜੱਜ ਬਣਾਓ, ਉਹਦੇ ਵਾਸਤੇ ਤੁਹਾਨੂੰ ਸੰਤ ਸਮਾਜ ਤੋਂ ਸੇਧ ਲੈਣੀ ਪੈਣੀ ਹੈ। ਪੜ੍ਹਿਆ ਲਿਖਿਆ ਜੋ ਤਬਕਾ ਹੈ ਨਾ, ਜਿੰਨੇ ਵੀ ਰਿਟਾਇਰਡ ਅਫਸਰ ਆ ਇਸ ਪ੍ਰਬੰਧਕ ਕਮੇਟੀ ਦੇ ਵਿੱਚ ਬੈਠੇ ਆ। ਮੈਂ ਅਕਸਰ ਪ੍ਰਬੰਧਕ ਕਮੇਟੀ ਨੂੰ ਜਦੋਂ ਮਿਲਦਾ, ਕੋਈ ਰਿਟਾਇਰਡ ਡੀਐਚਓ, ਕੋਈ ਐਸਐਫਓ, ਕੋਈ ਰਿਟਾਇਰਡ ਜੱਜ, ਇਹੋ ਜਿਹੇ ਤਾਂ ਇਸ ਕਮੇਟੀ ਦੇ ਵਿੱਚ ਪੜ੍ਹੇ ਲਿਖੇ ਵਿਦਵਾਨ ਨੇ। ਤੁਸੀਂ ਸੇਧ ਲਿਆ ਕਰੋ ਇਹਨਾਂ ਤੋਂ। ਆਖਿਰ ਦੇ ਵਿੱਚ ਮੈਂ ਗੱਲ ਕਰਾਂਗਾ ਸੇਵਾਦਾਰਾਂ ਦੀ। ਜਿਸ ਵੇਲੇ ਕੋਈ ਵੀ ਤਿਉਹਾਰ ਹੁੰਦਾ, ਤੇ ਪੰਜਾਬ ਪੁਲਿਸ ਦੇਖ ਲਓ ਜਾਂ ਕੋਈ ਵੀ ਸਟੇਟ ਦੀ ਪੁਲਿਸ ਦੇਖ ਲਓ, ਅਕਸਰ ਜਿੱਲੇ ਪੁਲਿਸ ਵਾਲਿਆਂ ਨਾਲ ਵੀ ਗੱਲ ਕਰੀਦੀ, ਉਹ ਕਹਿ ਦਿੰਦੇ, ਯਾਰ ਤਿਉਹਾਰ ਤਾਂ ਤੁਹਾਡਾ ਆ, ਸਾਡੀਆਂ ਤਾਂ ਡਿਊਟੀਆਂ ਲੱਗੀਆਂ ਹੁੰਦੀਆਂ, ਅਸੀਂ ਪਰਿਵਾਰ ਨਾਲ ਥੋੜ੍ਹੀ ਆਪਣਾ ਤਿਉਹਾਰ ਮਨਾ ਸਕਦੇ। ਇਸੇ ਤਰ੍ਹਾਂ ਅੱਜ ਸੇਵਾਦਾਰ ਵਧਾਈ ਦੇ ਪਾਤਰ ਨੇ ਕਿ ਉਹ ਆਪਣੀਆਂ ਡਿਊਟੀਆਂ ਤੇ ਬੈਠੇ ਹੋਏ ਨੇ, ਲੱਗੇ ਹੋਏ ਨੇ। ਪੰਡਾਲ ਦੇ ਵਿੱਚ ਉਹਨਾਂ ਦਾ ਪਰਿਵਾਰ ਬੈਠਾ, ਪਰ ਪਰਿਵਾਰ ਦੇ ਨਾਲ ਬੈਠ ਕੇ ਉਹ ਅੱਜ ਸਟੇਜ ਦਾ ਆਨੰਦ ਨਹੀਂ ਮਾਣ ਰਹੇ, ਉਹ ਸੇਵਾਵਾਂ ਨਿਭਾ ਰਹੇ ਆ। ਇੱਕ ਵਾਰੀ ਆਪਾਂ ਉਹਨਾਂ ਸੇਵਾਦਾਰਾਂ ਲਈ ਜੈਕਾਰਾ ਆਪਾਂ ਬੁਲਾਉਣਾ ਆ, ਪੂਰਾ ਪੰਡਾਲ ਗੂੰਜਣਾ ਚਾਹੀਦਾ। ਜੋ ਬੋਲੇ ਸੋ ਨਿਰਭੈ, ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਸੋ ਗੁਰਪਿਆਰੀ ਸਾਧ ਸੰਗਤ ਜੀਓ, ਮੈਂ ਇੱਕ ਵਾਰ ਫੇਰ ਸੰਤ ਸੁਰਿੰਦਰ ਦਾਸ ਜੀ ਔਰ ਉਹਨਾਂ ਦੀ ਪੂਰੀ ਪ੍ਰਬੰਧਕ ਕਮੇਟੀ ਤੇ ਜਗਦੀਸ਼ ਦਾਸ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸਮਾਜ ਨੂੰ ਇੱਕ ਬਹੁਤ ਵਧੀਆ ਸੇਧ ਦੇ ਰਹੇ ਨੇ ਔਰ ਬੇਗਮਪੁਰਾ ਟਾਈਗਰ ਫੋਰਸ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਖੜੀ ਹੈ, ਜਦੋਂ ਵੀ ਆਵਾਜ਼ ਲਾਉਂਗੇ। ਸੋ ਹੁਣ ਜੈ ਗੁਰਦੇਵ, ਸੋ ਹੁਣ ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।